ਕੰਗਾ ਅਫਸਰ ਐਸਾ ਲਗਾ ਦਿੱਤਾ ਜਾਵੇ ਜਿਸ ਅਫਸਰ ਨੂੰ ਗੁਰਸਿੱਖੀ ਬਾਰੇ ਸਿੱਖ ਸਿਧਾਂਤਾਂ ਬਾਰੇ ਚੰਗੀ ਤਰ੍ਹਾਂ ਪਤਾ ਹੋਵੇ ਔਰ ਉਹ ਸਾਡੀ ਭਾਸ਼ਾ ਨੂੰ ਸਾਡੇ ਸੱਭਿਆਚਾਰ ਨੂੰ ਸਾਡੇ ਇਸ ਸਾਰੇ ਜੋ ਸਾਡੇ ਪੰਜਾਬ ਦੀ ਸਾਡੀ ਵਿਰਾਸਤ ਹੈ ਇਹਨੂੰ ਜਾਣਦਾ ਹੋਵੇ ਸੋ ਉਹਨਾਂ ਨੇ ਆਪਣਾ ਇਹ ਸੁਝਾ ਦਿੱਤਾ ਹੈ ਔਰ ਆਸੀ ਉਹਨਾਂ ਦੇ ਸੁਝਾਅ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ ਔਰ ਮੈਂ ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ پاس ਹੁਣ ਜਾ ਕੇ ਬੇਨਤੀ ਕਰੂੰਗਾ ਕਿ ਆਪਾਂ ਇਸ ਡਿਪਾਰਟਮੈਂਟ ਦੇ ਵਿੱਚ ਕਿਉਂਕਿ ਇਹ ਜਿਹੜਾ ਮਹਿਕਮਾ ਸੱਭਿਆਚਾਰ ਜਿਹੜਾ ਮਹਿਕਮਾ ਸ਼ਹਿਰ ਸਪਟਾ ਤੇ ਸੱਭਿਆਚਾਰ ਮਹਿਕਮਾ ਇਸ ਮਹਿਕਮੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਬਹੁਤ ਵੱਡੀ ਹੁੰਦੀ ਹੈ ਕਿਉਂਕਿ ਬਹੁਤ ਸਾਰੇ ਆਹੀ ਜੇ ਕੰਮ ਨੇ ਜਿਹੜੇ ਸਾਡੇ ਧਾਰਮਿਕ ਸੰਸਥਾਵਾਂ ਦੇ ਉੱਤੇ ਚੱਲ ਰਹੇ ਹੁੰਦੇ ਨੇ ਸੋ ਉੱਥੇ ਧਾਰਮਿਕ ਸੰਸਥਾਵਾਂ ਦੇ ਕੰਮ ਚੱਲਦੇ ਹੋਣ ਕਰਕੇ ਅੱਗੇ ਨੂੰ ਕਿਸੇ ਕਿਸਮ ਦੀ ਕੋਈ ਤਸਵੀਰਾਂ ਦੇ ਵਿੱਚ ਕਤਾਹੀ ਨਾ ਹੋਵੇ ਕੋਈ ਮਰਿਆਦਾ ਦੇ ਵਿੱਚ ਕਤਾਹੀ ਨਾ ਹੋਵੇ ਜਾਂ ਕਿਸੇ ਕਿਸਮ ਦੀ ਹੋਰ ਵੀ ਕੋਈ ਗਲਤੀ ਨਾ ਹੋ ਜਵੇ ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਕ ਤਾਂ ਇਸ ਮੈਕਮੇ ਦੇ ਵਿੱਚ ਮੈਂ ਬੇਨਤੀ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਮਰਤੋਂ ਕੇ ਅਫਸਰ ਹੈ ਜਿਹੜਾ ਉਹ ਸਿਆਣਾ ਕੋਈ ਐਸਾ ਬੰਦਾ ਲਗਾਵਾਂਗੇ ਜਿਸ ਬੰਦੇ ਨੂੰ ਇਹਦੇ ਬਾਰੇ ਚ ਨੋਲੇਜ ਹੋਵੇ ਦੂਸਰਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਹੋਰ ਵੀ ਬੇਨਤੀ ਜਾ ਕੇ ਕਰੂੰਗਾ ਕਿ ਆਪਾਂ ਜਿਵੇਂ ਉਹਨਾਂ ਨੇ ਹੀ ਪਹਿਲਾਂ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀ ਕਿ ਕਿਉਂਕਿ ਜਦੋਂ ਅਸੀਂ ਸਾਹਿਬ ਸ਼ਿਰਗੁਰ ਤੇਗਬਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਈ ਸੀ ਤਾਂ ਮੁੱਖ ਮੰਤਰੀ ਸਾਹਿਬ ਨੇ ਹੀ ਸਾਨੂੰ ਕਿਹਾ ਸੀ ਕਿ ਮਰਿਆਦਾ ਦਾ ਪੂਰਨ ਧਿਆਨ ਰੱਖਿਆ ਜਾਵੇ ਸੋ ਅਸੀਂ ਇੱਕ ਰਿਲੀਜੀਅਸ ਪੈਨਲ ਬਣਾਇਆ ਸੀ ਜੀਤੋਂ ਅਸੀਂ ਕੱਲੀ-ਕੱਲੀ ਚੀਜ਼ ਵਟ ਕਰਵਾ ਕੇ ਚੱਲ ਰਹੇ ਸੀ ਅੱਗੇ ਤੁਰ ਰਹੇ ਸੀ ਇੱਕ ਇੱਕ ਕਦਮ ਅਸੀਂ ਬੜਾ ਸੋਚ ਸਮਝ ਕੇ ਚੱਲ ਰਹੇ ਸੀ ਅੱਗੇ ਨੂੰ ਵੀ ਜਿਹੜੇ ਵੀ ਕੋਈ ਵਿਭਾਗ ਦੇ ਕਾਰਜ ਹੋਣਗੇ ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਰਿਲੀਜੀਅਸ ਪੈਨਲ ਤਿਆਰ ਕਰਕੇ ਯਾਨੀ ਕਿ ਕੋਸ਼ਿਸ਼ ਕਰਾਂਗੇ ਕਿ ਅੱਗੇ ਨੂੰ ਕੋਈ ਇਹੀ ਜਿਹੀ ਕਤਾਹੀ ਨਾ ਹੋਵੇ ਬਾਕੀ ਜਥੇਦਾਰ ਸਾਹਿਬ ਨੇ ਵੀ ਮਤਲਬ ਕਿ ਸਮਝ ਲਓ ਵੀ ਮੈਂ ਇਹ ਕਹਿਣਾ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਪਸ਼ਟੀਕਰਨ ਨੂੰ ਮਨਜ਼ੂਰ ਕੀਤਾ ਔਰ ਨਾਲ ਜੋ ਉਹਨਾਂ ਦੇ ਦਿੱਤੇ ਹੋਏ ਸਾਡੇ ਮਤਲਬ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਅਸੀਂ ਉਹਨਾਂ ਨੂੰ ਪੂਰਨ ਤੌਰ ਤੇ ਜਾਨੀ ਕਿ ਮੰਨਾਂਗੇ ਵੀ ਔਰ ਮਹਾਰਾਜ ਦੇ ਅੱਗੇ ਹੁਣ ਨਾਤਮਸਤਕ ਹੋਵਾਂਗੇ ਕਿ ਮਹਾਰਾਜ ਸਾਨੂੰ ਇੰਨੀ ਸੋਚੀ ਦਿਓ ਅਕਲ ਦਿਓ ਤੇ ਅਸੀਂ ਪੰਜਾਬ ਦੀ ਸੇਵਾ ਜਿਹੜੀ ਕਰ ਰਹੇ ਹਾਂ ਔਰ ਅਸੀਂ ਇਹ ਸੇਵਾ ਜਿਹੜੀ ਉਹ ਇਸੇ ਤਰੀਕੇ ਦੇ ਨਾਲ ਮਤਲਬ ਕਿ ਕਰਦੇ ਰਹੀਏ ਔਰ ਪੰਜਾਬ ਸਾਡਾ ਬੁਲੰਦੀਆਂ ਤੇ ਜਾਵੇ ਪੰਜਾਬ ਸਾਡਾ ਚੜ੍ਹਦੀ ਕਲਾ 'ਚ ਜਾਵੇ ਅਸੀਂ ਇਸ ਪੰਜਾਬ ਨੂੰ ਜੋ ਸਾਡਾ ਮਨੋਰਥ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਸਾਡਾ ਸੂਬਾ ਨੰਬਰ 1 ਹੋਣਾ ਚਾਹੀਦਾ ਅਸੀਂ ਇਸ ਨੂੰ ਨੰਬਰ 1 ਬਣਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਈਏ ਧੰਨ ਨਗਰੀ ਦੇ ਵਿੱਚ ਉਰੇ ਸਕਤਰੇਤ ਸ਼੍ਰੀ ਅਕਾਲ ਤਖਤ ਦੇਖੇ ਅੱਜ ਮੈਂ ਪੇਸ਼ ਹੋਇਆ ਨਿਮਾਣੇ ਸਿੱਖ ਵੱਜੋਂ ਸਿਰ ਝੁਕਾ ਕੇ ਉਰੇ ਪੇਸ਼ ਹੋਏ ਆਂ ਔਰ ਸ਼੍ਰੀ ਅਕਾਲ ਤੱਕ ਸਾਹਿਬ ਜੀ ਦੇ ਜੱਥੇਦਾਰ ਉਹਨਾਂ ਦੇ ਨਾਲ ਹੁਣੇ 5-7 ਮਿੰਟ ਪਹਿਲਾਂ ਮੇਰੀ ਮੁਲਾਕਾਤ ਹੋਈ ਹੈ ਮੈਂ ਆਪਣੇ ਵੱਲੋਂ ਆਪਣੇ ਵਿਭਾਗ ਵੱਲੋਂ ਉਹਨਾਂ ਨੂੰ ਸਪਸ਼ਟੀਕਰਨ ਦਿੱਤਾ ਔਰ ਜੱਥੇਦਾਰ ਸਾਹਿਬ ਦੇ ਹੁਕਮ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵਿਭਾਗ ਦੇ ਵਿੱਚ ਕੋਈ ਇੱਕ ਚੰਗਾ ਅਫਸਰ ਐਸਾ ਲਗਾ ਦਿੱਤਾ ਜਾਵੇ ਜਿਸ ਅਫਸਰ ਨੂੰ ਗੁਰਸਿੱਖੀ ਬਾਰੇ ਸਿੱਖ ਸਿਧਾਂਤਾਂ ਬਾਰੇ ਚੰਗੀ ਤਰ੍ਹਾਂ ਪਤਾ ਹੋਵੇ ਔਰ ਉਹ ਸਾਡੀ ਭਾਸ਼ਾ ਨੂੰ ਸਾਡੇ ਸੱਭਿਆਚਾਰ ਨੂੰ ਸਾਡੇ ਇਸ ਸਾਰੇ ਜੋ ਸਾਡੇ ਪੰਜਾਬ ਦੀ ਸਾਡੀ ਵਿਰਾਸਤ ਹੈ ਇਹਨੂੰ ਜਾਣਦਾ ਹੋਵੇ ਸੋ ਉਹਨਾਂ ਨੇ ਆਪਣਾ ਸੁਝਾਅ ਦਿੱਤਾ ਹੈ ਔਰ ਅਸੀਂ ਉਹਨਾਂ ਦੇ ਸੁਝਾਅ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ ਔਰ ਮੈਂ ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ پاس ਹੁਣ ਜਾ ਕੇ ਬੇਨਤੀ ਕਰੂੰਗਾ ਕਿ ਆਪਾਂ ਇਸ ਡਿਪਾਰਟਮੈਂਟ ਦੇ ਵਿੱਚ ਕਿਉਂਕਿ ਇਹ ਜਿਹੜਾ ਮਹਿਕਮਾ ਸੱਭਿਆਚਾਰ ਜਿਹੜਾ ਮਹਿਕਮਾ ਸ਼ਹਿਰ ਸਪਟਾ ਤੇ ਸੱਭਿਆਚਾਰ ਮਹਿਕਮਾ ਇਸ ਮਹਿਕਮੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਬਹੁਤ ਵੱਡੀ ਹੁੰਦੀ ਹੈ ਕਿਉਂਕਿ ਬਹੁਤ ਸਾਰੇ ਆਹੀ ਜੇ ਕੰਮ ਨੇ ਜਿਹੜੇ ਸਾਡੇ ਧਾਰਮਿਕ ਸੰਸਥਾਵਾਂ ਦੇ ਉੱਤੇ ਚੱਲ ਰਹੇ ਹੁੰਦੇ ਨੇ ਸੋ ਉੱਥੇ ਧਾਰਮਿਕ ਸੰਸਥਾਵਾਂ ਦੇ ਕੰਮ ਚੱਲਦੇ ਹੋਣ ਕਰਕੇ ਅੱਗੇ ਨੂੰ ਕਿਸੇ ਕਿਸਮ ਦੀ ਕੋਈ ਤਸਵੀਰਾਂ ਦੇ ਵਿੱਚ ਕਤਾਹੀ ਨਾ ਹੋਵੇ ਕੋਈ ਮਰਿਆਦਾ ਦੇ ਵਿੱਚ ਕਤਾਹੀ ਨਾ ਹੋਵੇ ਜਾਂ ਕਿਸੇ ਕਿਸਮ ਦੀ ਹੋਰ ਵੀ ਕੋਈ ਗਲਤੀ ਨਾ ਹੋ ਜਵੇ ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਕ ਤਾਂ ਇਸ ਮੈਕਮੇ ਦੇ ਵਿੱਚ ਮੈਂ ਬੇਨਤੀ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਮਤੋਂ ਕੇ ਅਫਸਰ ਹੈ ਜਿਹੜਾ ਉਹ ਸਿਆਣਾ ਕੋਈ ਐਸਾ ਬੰਦਾ ਲਗਾਵਾਂਗੇ ਜਿਸ ਬੰਦੇ ਨੂੰ ਇਹਦੇ ਬਾਰੇ ਚ ਨੋਲੇਜ ਹੋਵੇ ਦੂਸਰਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਹੋਰ ਵੀ ਬੇਨਤੀ ਜਾ ਕੇ ਕਰੂੰਗਾ ਕਿ ਆਪਾਂ ਜਿਵੇਂ ਉਹਨਾਂ ਨੇ ਹੀ ਪਹਿਲਾਂ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀ ਕਿ ਕਿਉਂਕਿ ਜਦੋਂ ਅਸੀਂ ਸਾਹਿਬ ਸ਼ਿਰਗੁਰ ਤੇਗਬਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਈ ਸੀ ਤਾਂ ਮੁੱਖ ਮੰਤਰੀ ਸਾਹਿਬ ਨੇ ਹੀ ਸਾਨੂੰ ਕਿਹਾ ਸੀ ਕਿ ਮਰਿਆਦਾ ਦਾ ਪੂਰਨ ਧਿਆਨ ਰੱਖਿਆ ਜਾਵੇ ਸੋ ਅਸੀਂ ਕਡਲੀਜੀਅਸ ਪੈਨਲ ਬਣਾਇਆ ਸੀ ਜੀਤੋ ਅਸੀਂ ਕੱਲੀ-ਕੱਲੀ ਚੀਜ਼ ਵਟ ਕਰਵਾ ਕੇ ਚੱਲ ਰਹੇ ਸੀ ਅੱਗੇ ਤੁਰ ਰਹੇ ਸੀ ਇੱਕ ਇੱਕ ਕਦਮ ਅਸੀਂ ਬੜਾ ਸੋਚ ਸਮਝ ਕੇ ਚੱਲ ਰਹੇ ਸੀ ਅੱਗੇ ਨੂੰ ਵੀ ਜਿਹੜੇ ਵੀ ਕੋਈ ਵਿਭਾਗ ਦੇ ਕਾਰਜ ਹੋਣਗੇ ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਰਿਲੀਜੀਅਸ ਪੈਨਲ ਤਿਆਰ ਕਰਕੇ ਯਾਨੀ ਕਿ ਕੋਸ਼ਿਸ਼ ਕਰਾਂਗੇ ਕਿ ਅੱਗੇ ਨੂੰ ਕੋਈ ਇਹੀ ਜਿਹੀ ਕਤਾਹੀ ਨਾ ਹੋਵੇ ਬਾਕੀ ਜਥੇਦਾਰ ਸਾਹਿਬ ਨੇ ਵੀ ਮਤਲਬ ਕਿ ਸਮਝ ਲਓ ਵੀ ਮੈਂ ਇਹ ਕਹਿਣਾ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਪਸ਼ਟੀਕਰਨ ਨੂੰ ਮਨਜ਼ੂਰ ਕੀਤਾ ਔਰ ਨਾਲ ਜੋ ਉਹਨਾਂ ਦੇ ਦਿੱਤੇ ਹੋਏ ਸਾਡੇ ਮਤਲਬ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਅਸੀਂ ਉਹਨਾਂ ਨੂੰ ਪੂਰਨ ਤੌਰ ਤੇ ਜਾਨੀ ਕਿ ਮੰਨਾਂਗੇ ਵੀ ਔਰ ਮਹਾਰਾਜ ਦੇ ਅੱਗੇ ਹੁਣ ਨਾਤਮਸਤਕ ਹੋਵਾਂਗੇ ਕਿ ਮਹਾਰਾਜ ਸਾਨੂੰ ਇੰਨੀ ਸੋਚੀ ਦਿਓ ਅਕਲ ਦਿਓ ਤੇ ਅਸੀਂ ਪੰਜਾਬ ਦੀ ਸੇਵਾ ਜਿਹੜੀ ਕਰ ਰਹੇ ਹਾਂ ਔਰ ਅਸੀਂ ਇਹ ਸੇਵਾ ਜਿਹੜੀ ਉਹ ਇਸੇ ਤਰੀਕੇ ਦੇ ਨਾਲ ਮਤਲਬ ਕਿ ਕਰਦੇ ਰਹੀਏ ਔਰ ਪੰਜਾਬ ਸਾਡਾ ਬੁਲੰਦੀਆਂ ਤੇ ਜਾਵੇ ਪੰਜਾਬ ਸਾਡਾ ਚੜ੍ਹਦੀ ਕਲਾ 'ਚ ਜਾਵੇ ਅਸੀਂ ਇਸ ਪੰਜਾਬ ਨੂੰ ਜੋ ਸਾਡਾ ਮਨੋਰਥ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਸਾਡਾ ਸੂਬਾ ਨੰਬਰ 1 ਹੋਣਾ ਚਾਹੀਦਾ ਅਸੀਂ ਇਸ ਨੂੰ ਨੰਬਰ 1 ਬਣਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਈਏ ਧੰਨ ਨਗਰੀ ਦੇ ਵਿੱਚ ਉਰੇ ਸਕਤਰੇਤ ਸ਼੍ਰੀ ਅਕਾਲ ਤਖਤ ਦੇਖੇ ਅੱਜ ਮੈਂ ਪੇਸ਼ ਹੋਇਆ ਨਿਮਾਣੇ ਸਿੱਖ ਬੱਚੋਂ ਸਿਰ ਝੁਕਾ ਕੇ ਉਰੇ ਮੈਂ ਪੇਸ਼ ਹੋਇਆ ਹਾਂ ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਉਹਨਾਂ ਦੇ ਨਾਲ ਹੁਣੇ 5-7 ਮਿੰਟ ਪਹਿਲਾਂ ਮੇਰੀ ਮੁਲਾਕਾਤ ਹੋਈ ਹੈ ਮੈਂ ਆਪਣੇ ਵੱਲੋਂ ਆਪਣੇ ਵਿਭਾਗ ਵੱਲੋਂ ਉਹਨਾਂ ਨੂੰ ਸਪਸ਼ਟ ਕਰਨ ਦਿੱਤਾ ਔਰ ਜਥੇਦਾਰ ਸਾਹਿਬ ਦੇ ਹੁਕਮ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵਿਭਾਗ ਦੇ ਵਿੱਚ ਕੋਈ ਇੱਕ ਚੰਗਾ ਅਫਸਰ ਐਸਾ ਲਗਾ ਦਿੱਤਾ ਜਾਵੇ ਜਿਸ ਅਫਸਰ ਨੂੰ ਗੁਰਸਿੱਖੀ ਬਾਰੇ ਸਿੱਖ ਸਿਧਾਂਤਾਂ ਬਾਰੇ ਚੰਗੀ ਤਰ੍ਹਾਂ ਪਤਾ ਹੋਵੇ ਔਰ ਉਹ ਸਾਡੀ ਭਾਸ਼ਾ ਨੂੰ ਸਾਡੇ ਸੱਭਿਆਚਾਰ ਨੂੰ ਸਾਡੇ ਇਸ ਸਾਰੇ ਜੋ ਸਾਡੀ ਪੰਜਾਬ ਦੀ ਸਾਡੀ ਵਿਰਾਸਤ ਹੈ ਇਹਨੂੰ ਜਾਣਦਾ ਹੋਵੇ ਸੋ ਉਹਨਾਂ ਨੇ ਆਪਣਾ ਇਹ ਸੁਝਾ ਦਿੱਤਾ ਔਰ ਅਸੀਂ ਉਹਨਾਂ ਦੇ ਸੁਝਾਅ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ ਔਰ ਮੈਂ ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ پاس ਹੁਣ ਜਾ ਕੇ ਬੇਨਤੀ ਕਰੂੰਗਾ ਕਿ ਆਪਾਂ ਇਸ ਡਿਪਾਰਟਮੈਂਟ ਦੇ ਵਿੱਚ ਕਿਉਂਕਿ ਇਹ ਜਿਹੜਾ ਮਹਿਕਮਾ ਸੱਭਿਆਚਾਰ ਜਿਹੜਾ ਮਹਿਕਮਾ ਸ਼ਹਿਰ ਸਪਟਾ ਤੇ ਸੱਭਿਆਚਾਰ ਮਹਿਕਮਾ ਇਸ ਮਹਿਕਮੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਬਹੁਤ ਵੱਡੀ ਹੁੰਦੀ ਹੈ ਕਿਉਂਕਿ ਬਹੁਤ ਸਾਰੇ ਇਹੀ ਜੇ ਕੰਮ ਨੇ ਜਿਹੜੇ ਸਾਡੇ ਧਾਰਮਿਕ ਸੰਸਥਾਵਾਂ ਦੇ ਉੱਤੇ ਚੱਲ ਰਹੇ ਹੁੰਦੇ ਨੇ ਸੋ ਉੱਥੇ ਧਾਰਮਿਕ ਸੰਸਥਾਵਾਂ ਦੇ ਕੰਮ ਚੱਲਦੇ ਹੋਣ ਕਰਕੇ ਅੱਗੇ ਨੂੰ ਕਿਸੇ ਕਿਸਮ ਦੀ ਕੋਈ ਤਸਵੀਰਾਂ ਦੇ ਵਿੱਚ ਕਤਾਹੀ ਨਾ ਹੋਵੇ ਕੋਈ ਮਰਿਆਦਾ ਦੇ ਵਿੱਚ ਕਤਾਹੀ ਨਾ ਹੋਵੇ ਜਾਂ ਕਿਸੇ ਕਿਸਮ ਦੀ ਹੋਰ ਵੀ ਕੋਈ ਗਲਤੀ ਨਾ ਹੋ ਜਵੇ ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਕ ਤਾਂ ਇਸ ਮੈਕਮੇ ਦੇ ਵਿੱਚ ਮੈਂ ਬੇਨਤੀ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਮਤੋਂ ਕੇ ਅਫਸਰ ਹੈ ਜਿਹੜਾ ਉਹ ਸਿਆਣਾ ਕੋਈ ਐਸਾ ਬੰਦਾ ਲਗਾਵਾਂਗੇ ਜਿਸ ਬੰਦੇ ਨੂੰ ਇਹਦੇ ਬਾਰੇ ਚ ਨੋਲਿਜ ਹੋਵੇ ਦੂਸਰਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਹੋਰ ਵੀ ਬੇਨਤੀ ਜਾ ਕੇ ਕਰੂੰਗਾ ਕਿ ਆਪਾਂ ਜਿਵੇਂ ਉਹਨਾਂ ਨੇ ਪਹਿਲਾਂ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀ ਕਿ ਕਿਉਂਕਿ ਜਦੋਂ ਅਸੀਂ ਸਾਹਿਬ ਸ਼ਿਰਗੁਰ ਤੇਗਬਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਈ ਸੀ ਤਾਂ ਮੁੱਖ ਮੰਤਰੀ ਸਾਹਿਬ ਨੇ ਹੀ ਸਾਨੂੰ ਕਿਹਾ ਸੀ ਕਿ ਮਰਿਆਦਾ ਦਾ ਪੂਰਨ ਧਿਆਨ ਰੱਖਿਆ ਜਾਵੇ ਸੋ ਅਸੀਂ ਇੱਕ ਲੀਜੀਅਸ ਪੈਨਲ ਬਣਾਇਆ ਸੀ ਜੀਤੋ ਅਸੀਂ ਕੱਲੀ-ਕੱਲੀ ਚੀਜ਼ ਵੈਟ ਕਰਵਾ ਕੇ ਚੱਲ ਰਹੇ ਸੀ ਅੱਗੇ ਤੁਰ ਰਹੇ ਸੀ ਇੱਕ ਇੱਕ ਕਦਮ ਅਸੀਂ ਬੜਾ ਸੋਚ ਸਮਝ ਕੇ ਚੱਲ ਰਹੇ ਸੀ ਅੱਗੇ ਨੂੰ ਵੀ ਜਿਹੜੇ ਵੀ ਕੋਈ ਵਿਭਾਗ ਦੇ ਕਾਰਜ ਹੋਣਗੇ ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਲੀਜੀਅਸ ਪੈਨਲ ਤਿਆਰ ਕਰਕੇ ਯਾਨੀ ਕਿ ਕੋਸ਼ਿਸ਼ ਕਰਾਂਗੇ ਕਿ ਅੱਗੇ ਨੂੰ ਕੋਈ ਐਹੀ ਜਿਹੀ ਕਤਾਹੀ ਨਾ ਹੋਵੇ ਬਾਕੀ ਜਥੇਦਾਰ ਸਾਹਿਬ ਨੇ ਵੀ ਮਤਲਬ ਕਿ ਸਮਝ ਲਓ ਵੀ ਮੈਂ ਇਹ ਕਹਿਣਾ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਪਸ਼ਟੀਕਰਨ ਨੂੰ ਮਨਜ਼ੂਰ ਕੀਤਾ ਔਰ ਨਾਲ ਜੋ ਉਹਨਾਂ ਦੇ ਦਿੱਤੇ ਹੋਏ ਸਾਡੇ ਮਤਲਬ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਅਸੀਂ ਉਹਨਾਂ ਨੂੰ ਪੂਰਨ ਤੌਰ ਤੇ ਜਾਨੀ ਕਿ ਮੰਨਾਂਗੇ ਵੀ ਔਰ ਮਹਾਰਾਜ ਦੇ ਅੱਗੇ ਹੁਣ ਨਾਤਮਸਤਕ ਹੋਵਾਂਗੇ ਕਿ ਮਹਾਰਾਜ ਸਾਨੂੰ ਐਨੀ ਸੋਚੀ ਦਿਓ ਅਕਲ ਦਿਓ ਤੇ ਅਸੀਂ ਪੰਜਾਬ ਦੀ ਸੇਵਾ ਜਿਹੜੀ ਕਰ ਰਹੇ ਹਾਂ ਔਰ ਅਸੀਂ ਇਹ ਸੇਵਾ ਜਿਹੜੀ ਉਹ ਇਸੇ ਤਰੀਕੇ ਦੇ ਨਾਲ ਮਤਲਬ ਕਿ ਕਰਦੇ ਰਹੀਏ ਔਰ ਪੰਜਾਬ ਸਾਡਾ ਬੁਲੰਦੀਆਂ ਤੇ ਜਾਵੇ ਪੰਜਾਬ ਸਾਡਾ ਚੜ੍ਹਦੀ ਕਲਾ ਤੇ ਜਾਵੇ ਅਸੀਂ ਇਸ ਪੰਜਾਬ ਨੂੰ ਜੋ ਸਾਡਾ ਮਨੋਰਥ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਸਾਡਾ ਸੂਬਾ ਨੰਬਰ 1 ਹੋਣਾ ਚਾਹੀਦਾ ਅਸੀਂ ਇਸ ਨੂੰ ਨੰਬਰ 1 ਬਣਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਈਏ